ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਹਜ਼ੂਰੀ ਨਿੱਘੀ ਮਿੱਠੀ ਸਦਾ ਸੁਖ ਦੇਣ ਵਾਲੀ ਗੋਦ ਵਿੱਚ ਬੈਠੀ ਮਹਾਂਪੁਰਖਾਂ ਦੀ ਯਾਦ ਨੂੰ ਤਾਜ਼ਾ ਕਰ ਰਹੀ ਔਰ ਆਪਣੀ ਜ਼ਿੰਦਗੀ ਦੀਆਂ ਘੜੀਆਂ ਨੂੰ ਸਫਲਾ ਕਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰਫਤਿਹ ਦੀ ਸਾਂਝ ਪਾਓ, ਪਿਆਰ ਦੇ ਸਹਿਤ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਹਾਂਪੁਰਖਾਂ ਦਾ ਜੀਵਨ ਜਿਹੜਾ ਹੈ ਉਹ ਸਾਡੇ ਵਾਸਤੇ ਚਾਨਣ ਮਨਾਰੇ ਦਾ ਕੰਮ ਕਰਦਾ। ਉਹਨਾਂ ਦੀ ਯਾਦ ਦੇ ਵਿੱਚੋਂ ਸਾਨੂੰ ਸਿੱਖਿਆ ਪ੍ਰਾਪਤ ਹੁੰਦੀ ਹੈ। ਉਹਨਾਂ ਨੇ ਕਮਾਈਆਂ ਕੀਤੀਆਂ ਸਾਧ ਸੰਗਤ, ਵੱਡੀਆਂ ਕਮਾਈਆਂ। ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕੀਤੀ, ਦੋ ਸੌਖੇ ਸਾਧਨ ਸਾਨੂੰ ਜੋ ਬਖਸ਼ੇ ਹੈ। ਜਗ ਜੀਰਨ ਸਾਧਨ ਦੂਰ ਕਰੇ, ਜੀਰਨ ਕਹੀਏ ਪੁਰਾਣੇ ਹੋ ਚੁੱਕੇ ਜਿਹੜੇ ਹੁਣ ਨਹੀਂ ਉਹ। ਜਗ ਜੀਰਨ ਸਾਧਨ ਦੂਰ ਕਰੇ, ਦ੍ਰਿੜ ਸਾਧਨ ਰਾਮੈ ਨਾਮ ਬਤਾਇਓ। ਪਰਮੇਸ਼ਰ ਦਾ ਨਾਮ ਔਰ ਸੇਵਾ, ਨਾਮ ਵਿੱਚ ਵੱਡੀਆਂ ਬਰਕਤਾਂ। ਚੂੜਾਮਣੀ ਕਵੀ ਸੰਤੋਖ ਸਿੰਘ ਜੀ ਨਾਮ ਦੀ ਵਡਿਆਈ ਕਥਨ ਕਰਦੇ ਹੋਏ ਵੈਸੇ ਪੜ੍ਹਦੇ ਰਹਿੰਦੇ ਹਾਂ, ਜੈਸੇ 68 ਤੀਰਥ ਪਰਸ ਕੀਏ ਜੁਗ ਚਾਰ ਚੜੇ ਕੈਲਾਸ ਰਹਿਓ, ਜੈਸੇ ਕੋਟ ਬਰਸ ਤਪ ਉਰਧ ਮੁਖੀ ਬੈਸੰਤਰ ਮੈਂ ਤਨ ਦਾ ਦਿਓ, ਜੈਸੇ ਲੱਖ ਵਰਸ ਕੁਰਸ਼ੇਤਰ ਮੈਂ ਸਮੇਤ ਜਗ ਅਭੰਗ ਠਇਓ। ਆਹ ਸਾਰਾ ਕੁਝ ਜਿਹੜਾ ਪਿੱਛੇ ਦੱਸਿਆ ਹੈ ਇਹ ਇੰਨਾ ਕੀਤਾ ਜਾਵੇ ਪਰ ਫਿਰ ਵੀ ਨਾਮ ਦੇ ਬਰਾਬਰ ਨਹੀਂ ਪਹੁੰਚ ਸਕਦਾ। ਇੱਕ ਵਾਰੀ waheguru ਮੁਖ ਤੋਂ ਕਹਿ ਦੇਣਾ, ਪੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ, ਜਿਨ ਏਕ ਵਾਰ ਸ੍ਰੀ waheguru ਕਹਿਓ। ਕਮਾਏ ਹੋਏ ਹਿਰਦੇ ਵਿੱਚੋਂ ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਸਾਰੇ ਜਪਿਓ ਪਿਆਰ ਦੇ ਨਾਲ waheguru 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 ਸੋ ਇਹ ਨਾਮ ਦੀ ਕਮਾਈ ਕੀਤੀ। ਦੂਸਰੇ ਪਾਸੇ ਸੇਵਾ ਦੀ ਬਾਬਤ ਭਾਈ ਗੁਰਦਾਸ ਜੀ ਕਹਿੰਦੇ ਨੇ, ਸੇਵਾ ਦਾ ਕਿਤਨਾ ਕੁ ਮਹਾਤਮ ਹੈ। ਸਾਧ ਸੰਗਤ ਜੀ, ਪੰਜ ਵਾਰ ਗੰਗ ਜਾਏ, ਬਾਰ ਪੰਜ ਪ੍ਰਾਗ ਨਹਾਏ, ਤੈਸੋ ਫਲ ਇਕ ਗੁਰਸਿੱਖ ਕੋ ਨਿਭਾਏ ਕਾ। ਪਿਆਰ ਦੇ ਨਾਲ ਗੁਰਸਿੱਖ ਦਾ ਇਸ਼ਨਾਨ ਕਰਵਾ ਦੇਣਾ। ਪੰਜ ਵਾਰੀ ਗੰਗਾ ਜੀ ਦਾ ਇਸ਼ਨਾਨ ਕਰ ਲਿਆ, ਪੰਜ ਵਾਰੀ ਪ੍ਰਾਗ ਰਾਜ ਦਾ ਇਸ਼ਨਾਨ ਕਰ ਲਿਆ। ਸਿੱਖ ਕੋ ਪਲਾਏ ਪਾਣੀ ਭਾਉ ਕਰ ਕੁਰਖੇਤ, ਕੁਰਸ਼ੇਤਰ ਦੀ ਧਰਤੀ ਤੇ ਮਨ ਨੂੰ ਜੱਗ ਕਰ ਲਿਆ, ਗੁਰਸਿੱਖ ਨੂੰ ਪਾਣੀ ਦਾ ਗਲਾਸ ਪਿਆਰ ਨਾਲ ਬਣਾ ਦੇਣਾ। ਅਸਵਮੇਧ ਜੱਗ ਸਿੱਖ ਕੋ ਜਵਾਏ ਕਾ, ਜਵਾਏ ਭਾਵ ਪ੍ਰਸਾਦਾ ਛਕਾ ਦੇਣਾ, ਮਨ ਅਸਮੇਧ ਜੱਗ ਕਰ ਲਿਆ। ਜੈਸੇ ਸਤ ਮੰਦਰ ਕੰਚਨ ਕੇ ਸਾਰ ਦੀਨ, ਤੈਸੋ ਫਲ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਇੱਕ ਸ਼ਬਦ ਸਿਖਾ ਦੇਣਾ, 100 ਘਰ ਸੋਨੇ ਦੇ ਬਣਾ ਕਰਕੇ ਦਾਨ ਕਰ ਦੇਣੇ, ਤੇ ਇੰਨਾ ਮਹਾਤਮ ਪ੍ਰਾਪਤ ਹੋ ਜਾਂਦਾ ਹੈ। ਜੈਸੇ 20 ਵਾਰ ਦਰਸ਼ਨ ਸਾਧ ਕੀਆ ਕਾਹੂੰ, ਤੈਸੋ ਫਲ ਸਿੱਖ ਕੋ ਚਾ ਪਗ ਸਵਾਏ ਕਾ। 20 ਵਾਰੀ ਸਾਧੂ ਸੰਤ ਮਹਾਂਪੁਰਖਾਂ ਦੇ ਦਰਸ਼ਨ ਕਰ ਲੈਣੇ, ਸਰਧਾ ਨਾਲ ਇੱਕ ਵਾਰੀ ਦਰਸ਼ਨ ਕਰ ਲਈਏ, ਪਿਆਰ ਨਾਲ ਮੱਥਾ ਟੇਕ ਦਈਏ। ਸਾਧ ਸੰਗਤ ਸੀਸ ਨਿਵਾਇ ਢਹਿ ਪਈ ਸਭ ਪਾਪਨ ਕੀ ਪੋਟ, ਤਾਤੇ ਸੀਸ ਨਿਵਾਈਐ ਲੱਗੈ ਨਾ ਜਮ ਕੀ ਚੋਟ। ਸੋ 20 ਵਾਰੀ ਸੰਤਾਂ ਮਹਾਂਪੁਰਖਾਂ ਦੇ ਦਰਸ਼ਨ, ਪਰ ਗੁਰਸਿੱਖ ਦੀ ਮੁੱਠੀ ਚਾਪੀ ਕਰਕੇ ਸੇਵਾ ਕਰਕੇ ਉਹਨੂੰ ਸੁਆ ਦੇਣਾ, ਉਹਨਾਂ ਫਲ ਪ੍ਰਾਪਤ ਹੋਇਆ। ਸੋ ਦੋ ਸੌਖੇ ਸਾਧਨ ਜੀਵਨ ਤਾਰ ਦਿੰਦਾ ਹੈ। ਮੈਂ ਗੁਰ ਇਤਿਹਾਸ ਵਿੱਚੋਂ ਬੇਨਤੀ ਕਰਕੇ ਤੇ ਇਹ ਵੀ ਬੇਨਤੀ ਨਾਲ ਮਹਾਰਾਜ ਕਿਰਪਾ ਕਰਿਓ, ਸੁਣਾਉਣ ਜੋਗੇ ਨਾ ਰਹਿ ਜਾਈਏ ਜੋ ਮਹਾਂਪੁਰਖ ਬਚਨ ਕਰਕੇ ਗਏ ਨੇ। ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਕੇ ਨਾ ਗੱਡੀਆਂ ਲੱਦੀ ਜਾਈਏ, ਸਾਨੂੰ ਕਮਾਉਣ ਦਾ ਵੀ ਬਲ ਬਖਸ਼ਿਓ। ਵੈਸੇ ਤੇ ਯਕੀਨ ਹੈ ਕਿਉਂਕਿ ਪੂਰਨ ਮਹਾਂਪੁਰਖ ਸੰਤ ਸਾਧ ਕੈ ਸੰਗ ਨਹੀਂ ਕਛ ਘਾਲ, ਸਾਧ ਸੰਗ ਧਰਮ ਰਾਏ ਕਰੇ ਸੇਵਾ। ਜਿਨ੍ਹਾਂ ਨੇ ਸੰਤਾਂ ਦੀ ਸੰਗਤ ਕਰ ਲਈ, ਧਰਮ ਰਾਜਾ ਵੀ ਉਹਨਾਂ ਦੀ ਸੇਵਾ ਕਰਦਾ ਹੈ। ਆਪਾਂ ਨੂੰ ਕੋਈ ਸੰਸਾ ਨਹੀਂ, ਪਰ ਫਿਰ ਵੀ ਬਚਨ ਕਮਾਉਣ ਦੀ ਤਾਂ ਲੋੜ ਹੀ ਹੈ ਨਾ, ਉਹ ਤਾਂ ਜ਼ਰੂਰੀ ਹੈ। ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ, ਇਕੱਲਾ ਪੜ੍ਹ ਕੇ ਨਹੀਂ ਨਾ ਗੱਲ ਬਣਨੀ। ਸਾਧ ਸੰਗਤ ਉਹਨੂੰ ਬੁੱਝਣਾ, ਉਹ 'ਤੇ ਅਮਲ ਕਰਨਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਸੁਣਨਾ ਫਿਰ ਮੰਨਣਾ, ਫਿਰ ਉਹ ਨਿਧਿਆਸਨ ਕਰਨਾ, ਫਿਰ ਸਾਖਿਆਤਕਾਰ ਹੋ ਜਾਣਾ ਉਹ ਸਾਧ ਸੰਗਤ। ਸੋ ਜੀਵਨ ਜਿਹੜਾ ਹੈ ਜੀਵਨ ਤਾਰ ਦਿਆ ਕਰਦਾ। ਮਹਾਂਪੁਰਖਾਂ ਦਾ ਜੀਵਨ ਸਾਡੇ ਵਾਸਤੇ ਚਾਨਣ ਮਨਾਰਾ। ਖਡੂਰ ਸਾਹਿਬ ਲਹਿਣਾ ਜੀ ਦੁਕਾਨ ਕਰ ਰਹੇ ਨੇ, ਹਰ ਰੋਜ਼ ਸੌਦਾ ਲੈਣ ਦੇ ਵਾਸਤੇ ਆਉਂਦਾ। ਸੀਹਾ ਨਾਮ ਦਾ ਸਿੱਖ ਹੈ, ਦਿਹਾੜੀ ਕਰਦਾ ਹੈ। ਦਿਹਾੜੀ ਕਰਕੇ ਜਿਹੜੇ ਪੈਸੇ ਹੁੰਦੇ ਨੇ ਉਹਦਾ ਆ ਕਰਕੇ ਆਟਾ, ਦਾਲ, ਗੁੜ ਵਗੈਰਾ ਜੋ ਵੀ ਹੈ ਰੋਜ਼ ਦੀ ਰੋਜ਼ ਲੈ ਕੇ ਜਾਂਦਾ ਹੈ।
ਤੇ 3-4 ਦਿਨ ਹੋ ਗਏ ਸੀਹਾ ਆਇਆ ਕੋਈ ਨਹੀਂ। 4 ਦਿਨਾਂ ਬਾਅਦ ਆਇਆ, ਲੈ ਲਹਿਣਿਆ ਆਹ ਲੈ ਪੈਸੇ ਮੇਰੇ ਕੋਲੋਂ, ਤੇ ਮੈਨੂੰ ਇੰਨਾ ਕੁ ਆਟਾ ਦੇ ਦੇ, ਇੰਨੀ ਕੁ ਦਾਲ ਦੇ ਦੇ, ਇੰਨਾ ਕੁ ਗੁੜ ਦੇ ਦੇ, ਚੀਨੀ ਜਾਂ ਜੋ ਕੁਝ ਵੀ ਹੈ। ਲਹਿਣਾ ਜੀ ਕਹਿਣ ਲੱਗੇ, ਸੀਹਿਆਂ ਕੀ ਗੱਲ ਹੋਰ ਦੁਕਾਨ 'ਤੇ ਜਾਣਾ ਸ਼ੁਰੂ ਕਰ ਦਿੱਤਾ, ਕਿਉਂ? ਕਹਿੰਦੇ 4 ਦਿਨ ਹੋ ਗਏ ਆਇਆ ਨਹੀਂ। ਕਹਿਣ ਲੱਗੇ ਲਹਿਣਾ ਜੀ ਨਹੀਂ, ਤੁਹਾਡੀ ਦੁਕਾਨ ਨੂੰ ਛੱਡ ਕੇ ਮੈਂ ਹੋਰ ਕਿੱਥੇ ਜਾਊਂ, ਇੱਥੇ ਸੱਚ ਦਾ ਸੌਦਾ ਮਿਲਦਾ, ਪੂਰਾ ਤੋਲਦੇ ਹੋ, ਸੱਚ ਬੋਲਦੇ ਹੋ, ਤੁਹਾਡੀ ਦੁਕਾਨ ਛੱਡ ਕੇ ਕਿਵੇਂ ਚਲਾ ਜਾਊਂਗਾ। ਫਿਰ ਤੂੰ 4 ਦਿਨ ਆਇਆ ਨਹੀਂ। ਕਹਿੰਦੇ 4 ਦਿਨ ਬਾਰਿਸ਼ ਹੁੰਦੀ ਰਹੀ, ਮੈਨੂੰ ਦਿਹਾੜੀ ਮਿਲੀ ਨਹੀਂ, ਕੰਮ ਕੋਈ ਹੋਇਆ ਨਹੀਂ, ਮੇਰੇ ਕੋਲ ਪੈਸਾ ਨਹੀਂ, ਸੌਦਾ ਕਿਵੇਂ ਲੈ ਕੇ ਜਾਂਦਾ। ਕਹਿੰਦੇ ਫੇਰ ਪ੍ਰਸਾਦਾ ਪਾਣੀ? ਕਹਿੰਦੇ 4 ਦਿਨ ਛਕੇ ਹੀ ਕੋਈ ਨਹੀਂ। ਸੀਹਾ ਕਹਿ ਰਿਹਾ ਛਕੇ ਹੀ ਕੋਈ ਨਹੀਂ। ਲਹਿਣਾ ਜੀ ਹੈਰਾਨ ਵੀ ਹੋ ਗਏ ਔਰ ਥੋੜ੍ਹਾ ਜਿਹਾ ਦਰਦ ਆਇਆ ਮਨ ਦੇ ਵਿੱਚ। ਜਦੋਂ ਆਟਾ ਜੋਖ ਕੇ ਪਾਇਆ ਨਾ, 2 ਬੁੱਕ ਭਰ ਕੇ ਆਟੇ ਦੇ ਵਾਧੂ ਪਾ ਦਿੱਤੇ ਜਿੰਨਾ ਵਜਨ ਸੀ। ਤਾਂ ਸੀਹਾ ਕਹਿ ਰਿਹਾ ਲਹਿਣਾ ਆ ਸੁਰਤ ਦੇ ਵਿੱਚ ਹੈ? ਕਹਿੰਦਾ ਹਾਂ। ਕਹਿੰਦੇ ਐਂ ਤਾਂ ਦੁਕਾਨ ਤੇਰੀ ਲੁੱਟੀ ਜਾਊਗੀ ਸਾਰੀ, ਜੇ ਐ ਵੱਧ ਜੋਖਦਾ ਰਿਹਾ। ਆਹ ਦੇਖ ਕਿ ਪਲੜਾ ਕਿੰਨਾ ਵੱਟੇ ਵਾਲਾ ਜਿਹੜਾ ਪਲੜਾ ਹੈ ਉਹ ਉੱਪਰ ਉੱਠਿਆ ਪਿਆ, ਆਟੇ ਵਾਲਾ ਪਲੜਾ ਥੱਲੇ ਪਿਆ। ਲਹਿਣਾ ਜੀ ਕਹਿਣ ਲੱਗੇ ਨਹੀਂ, ਮੈਂ ਠੀਕ ਹੀ ਜੋਖਿਆ ਹੈ, 4 ਦਿਨ ਹੋ ਗਏ ਤੁਹਾਨੂੰ ਰੋਟੀ ਖਾਣ ਨੂੰ ਮਿਲੀ ਨਹੀਂ ਹੈ, ਇਸ ਕਰਕੇ ਮੈਂ ਤੁਹਾਡੇ ਨਾਲ ਇੱਕ ਹਮਦਰਦੀ ਕਰੀ ਹੈ, ਤਾਂ ਮੈਂ ਵੱਧ ਜੋਖਿਆ। ਉਹ ਕਹਿਣ ਲੱਗੇ ਨਹੀਂ, ਆਪਣਾ ਵਾਧੂ ਕੱਢ ਲੈ। ਲਹਿਣਾ ਜੀ ਕਹਿਣ ਲੱਗੇ ਨਹੀਂ, ਮੈਂ ਤੁਹਾਡੇ ਖਾਤੇ 'ਚ ਨਹੀਂ ਲਿਖਣੇ ਪੈਸੇ, ਤੁਹਾਡੇ ਵੱਲ ਕੋਈ ਉਧਾਰ ਨਹੀਂ ਚੜਾਉਣਾ, ਤੁਹਾਡੇ ਕੋਲੋਂ ਮੰਗਦਾ ਨਹੀਂ, ਮੈਂ ਇੱਕ ਗੁਰਸਿੱਖ ਹੋਣ ਦੇ ਨਾਤੇ ਤੁਹਾਡੀ ਇਹ ਮਦਦ ਕਰ ਰਿਹਾ। ਪਰ ਸੀਹਾ ਕਹਿਣ ਲੱਗਿਆ ਵੀ ਨਹੀਂ, ਜਿੰਨੇ ਕੁ ਮੇਰੀ ਕਮਾਈ ਹੈ ਮੈਂ ਉਨਾ ਹੀ ਲੈ ਕੇ ਜਾਣਾ, ਮੈਂ ਵੱਧ ਨਹੀਂ ਲੈ ਕੇ ਜਾਣਾ। ਕਾਫੀ ਦੇਰ ਤੱਕ ਇਹ ਆਪਸ ਵਿੱਚ ਹੀ ਵਿਚਾਰ ਵਟਾਂਦਰਾ ਹੁੰਦਾ ਰਿਹਾ। ਅਖੀਰ ਲਹਿਣਾ ਜੀ ਨੂੰ ਵਾਧੂ ਆਟਾ ਕੱਢਣਾ ਪਿਆ, ਲੈ ਕਰਕੇ ਸੀਹਾ ਚਲਿਆ ਗਿਆ। ਇਹ ਕੁਝ ਦੇਖ ਕਰਕੇ ਲਹਿਣਾ ਜੀ ਦੇ ਮਨ ਦੇ ਵਿੱਚ ਹੈਰਾਨੀ ਵੀ ਹੋ ਗਈ, ਪਰ ਦੇਖੀਏ ਤਾਂ ਭਲਾ ਇਹਦਾ ਜੀਵਨ ਕੈਸਾ ਹੈ। ਰਾਤ ਦਾ ਟਾਈਮ ਸੀ। ਕਹਿੰਦੇ ਲਹਿਣਾ ਜੀ, ਗੁਰੂ ਅੰਗਦ ਦੇਵ ਮਹਾਰਾਜ ਜੀ, ਲਹਿਣਾ ਜੀ ਸੀਹੇ ਦੇ ਮਗਰ ਚੱਲ ਪਏ। ਸੀਹਾ ਆਪਣੇ ਘਰੇ ਜਾ ਕੇ ਕਹਿਣ ਲੱਗਿਆ ਘਰ ਵਾਲੀ ਨੂੰ, ਭਾਗਵਾਨ ਨੇ ਅੱਜ ਗੁਰੂ ਨਾਨਕ ਤਰੁੱਠ ਪਿਆ 4 ਦਿਨਾਂ ਬਾਅਦ, ਅੱਜ ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕਰ ਦਿੱਤੀ ਹੈ, 4 ਦਿਨਾਂ ਬਾਅਦ ਮੈਨੂੰ ਦਿਹਾੜੀ ਮਿਲੀ ਆ, ਲੈ ਮੈਂ ਰਾਸ਼ਨ ਲਿਆਂਦਾ, ਕਰ ਪ੍ਰਸਾਦਾ ਤਿਆਰ, ਦਾਲ ਸਬਜ਼ੀ ਤਿਆਰ ਕਰ, ਛਕੀਏ ਆਪਾਂ। ਪ੍ਰਸਾਦੇ ਕਹਿੰਦੇ ਤਿਆਰ ਹੋਏ 5। ਲਹਿਣਾ ਜੀ ਓਹਲੇ ਖੜ੍ਹ ਕੇ ਬਾਰੀ ਵਿੱਚ ਹੀ ਦੇਖ ਰਹੇ ਹਨ। 5 ਜਦੋਂ ਤਿਆਰ ਹੋਏ, ਘਰ ਵਾਲੀ ਨੇ 3 ਪ੍ਰਸਾਦੇ ਪਰੋਸ ਕਰਕੇ ਆਪਣੇ ਘਰ ਵਾਲੇ ਸੀਹੇ ਨੂੰ ਲਿਆ ਕਰਕੇ, ਲਓ ਪਤੀ ਦੇ ਪ੍ਰਸਾਦਾ ਛਕੋ। ਸੀਹਾ ਕਹਿੰਦਾ ਮੈਂ ਪ੍ਰਸਾਦੇ ਗਿਣੇ ਨੇ 5 ਨੇ ਤੇ 3 ਮੈਨੂੰ ਦੇ ਦਿੱਤੇ, ਤੂੰ 2 ਆਪਣੇ ਕੋਲੇ ਰੱਖ ਲੈ, ਨਹੀਂ 3 ਤੂੰ ਖਾ ਲੈ, 2 ਮੈਨੂੰ ਦੇ ਦੇ। ਉਹ ਕਹਿੰਦੀ ਮੈਂ ਵਿਹਲੜ ਜਨਾਨੀ ਆ, ਮੰਜਾ ਤੋੜਨਾ, ਮੇਰੇ ਵਾਸਤੇ 2 ਬਹੁਤ ਨੇ, ਤੁਸੀਂ ਕੱਲ੍ਹ ਨੂੰ ਫਿਰ ਦਿਹਾੜੀ ਕਰਨੀ ਆ, ਜੇ ਰੋਟੀ ਖਾਵੋਗੇ ਤਾਂ ਕੰਮ ਕਰੋਗੇ, ਢਿੱਡ ਪਈਆਂ ਰੋਟੀਆਂ ਸਭੇ ਗੱਲਾਂ ਮੋਟੀਆਂ।
ਇਸ ਕਰਕੇ ਤੁਸੀਂ ਛਕ ਲਓ। ਉਹ ਕਹਿਣ ਲੱਗਾ ਨਹੀਂ, ਤੇਰੀ ਗੋਦ ਵਿੱਚ ਬੱਚਾ ਹੈ, ਦੁੱਧ ਤਾਂ ਚੁੰਘਾਵੇਂਗੀ ਜੇ ਤੂੰ ਰੋਟੀ ਖਾਵੇਂਗੀ। ਇਹ ਰੌਲਾ ਪੈ ਗਿਆ ਵਿੱਚ। ਉਹ ਕਹਿੰਦਾ ਤੂੰ ਤਿੰਨ ਖਾ, ਉਹ ਕਹਿੰਦਾ ਤੂੰ ਤਿੰਨ ਖਾ। ਰੌਲਾ ਸੀ, ਲਹਿਣਾ ਜੀ ਖੜੇ ਦੇਖ ਰਹੇ ਨੇ। ਰੌਲਾ ਮੁਕਾਉਣ ਵਾਲਾ ਸਾਧੂ ਆ ਗਿਆ, ਬਾਹਰੋਂ ਆ ਕੇ ਆਵਾਜ਼ਾਂ ਦਿੱਤੀ, ਸਤਨਾਮ waheguru ਪ੍ਰਸਾਦਾ ਜੀ। ਸੀਹਾਂ ਕਹਿਣ ਲੱਗਾ ਲੈ ਭਗਵਾਨ ਨੇ ਗੁਰੂ ਨਾਨਕ ਦੇਵ ਜੀ ਨੇ ਰੌਲਾ ਮੁਕਾ ਦਿੱਤਾ, ਪ੍ਰਸਾਦਾ ਇੱਕ ਸੰਤਾਂ ਨੂੰ ਦਿੱਤਾ, ਉਹ ਖੜੇ ਖੜੇ ਹੀ ਖਾ ਗਏ। ਕਹਿੰਦੇ ਨਾ ਬਈ ਭੁੱਖ ਨਹੀਂ ਮਿਟੀ, ਇੱਕ ਹੋਰ ਦੇ, ਇੱਕ ਹੋਰ ਲੈ ਲਿਆ, ਤੀਜਾ ਲੈ ਲਿਆ, ਚੌਥਾ ਲੈ ਲਿਆ, ਪੰਜਵਾਂ ਵੀ ਪ੍ਰਸਾਦਾ ਲੈ ਲਿਆ। ਪੰਜ ਛਕ ਕੇ ਸਾਧੂ ਦਾ ਅਸੀਸਾਂ ਦਿੰਦਾ ਹੋਇਆ, ਸੀਹਿਆਂ ਤੇਰਾ ਦਾਨ ਵਧੇ ਫੁੱਲੇ, ਤੂੰ ਮੈਨੂੰ ਭੁੱਖੇ ਨੂੰ ਪ੍ਰਸਾਦਾ ਛਕਾਇਆ। ਪੰਜ ਪ੍ਰਸਾਦੇ ਛਕ ਕੇ ਚਲਿਆ ਗਿਆ। ਤੇ ਲਹਿਣਾ ਜੀ ਖੜੇ ਦੇਖ ਰਹੇ ਨੇ, ਦੋਨੋਂ ਭੁੱਖਣ ਭਾਣੇ ਜਦੋਂ ਸੌਣ ਲੱਗੇ ਨਾ, ਉਸ ਸਮੇਂ ਲਹਿਣਾ ਜੀ ਨੇ ਦਰਵਾਜ਼ੇ ਨੂੰ ਮਾਰਿਆ ਧੱਕਾ, ਜਾ ਕੇ ਸੀਹੇ ਨੂੰ ਜੱਫੀ ਵਿੱਚ ਲੈ ਲਿਆ। ਸੀਹਿਆ ਆਹ ਕਿਹਦੇ ਕੋਲੋਂ ਉਪਦੇਸ਼ ਧਾਰਨ ਕਰਿਆ ਜਿਹੜਾ ਤੇਰਾ ਅੱਜ ਪੰਜ ਪ੍ਰਸਾਦੇ 4 ਦਿਨਾਂ ਬਾਅਦ ਪ੍ਰਾਪਤ ਹੋਏ, ਪਰ ਇੱਕ ਬੁਰਕੀ ਵੀ ਨਹੀਂ ਖਾਧੀ, ਉਹ ਵੀ ਸੰਤਾਂ ਨੂੰ ਛਕਾ ਦਿੱਤੇ ਨੇ। ਇਹ ਸਬਰ ਸ਼ੁਕਰ ਕਿੱਥੋਂ ਸਿੱਖਿਆ, ਕਿਹੜਾ ਗੁਰੂ ਤੇਰਾ? ਕਹਿੰਦਾ ਗੁਰੂ ਮੇਰਾ ਇਕੱਲੇ ਦਾ ਨਹੀਂ, ਉਹ ਗੁਰੂ ਤਾਂ ਜੀ ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ, ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ। ਸਾਰੇ ਸੰਸਾਰ ਦੇ ਸਾਂਝੇ ਗੁਰੂ ਨੇ। ਲੋਕੀ ਤਾਂ ਪੁੱਛਣ ਤੁਸੀਂ ਕੌਣ ਪਏ ਹੁੰਦੇ ਹੋ? ਗੁਰੂ ਨਾਨਕ ਦੇਵ ਜੀ ਦੁਨੀਆ ਦੇ ਉੱਪਰ ਐਵੇਂ ਕਾਹਨੂੰ ਪਏ ਭਾਉਂਦੇ ਹੋ? ਦੁਖੀਆਂ ਦਾ ਮੈਂ ਹਾਂ ਦਰਦੀ ਸਤਿਗੁਰੂ ਉਚਾਰਦਾ, ਸਤਿਗੁਰੂ ਗੁਰੂ ਨਾਨਕ ਸਾਂਝਾ ਸਾਰੇ ਸੰਸਾਰ ਦਾ, ਮੇਰਾ ਉਹ ਗੁਰੂ ਹੈ। ਤੇ ਕਹਿਣ ਲੱਗਿਆ ਸੀਹਾਂ ਫਿਰ ਮੈਨੂੰ ਗੁਰੂ ਦੇ ਦਰਸ਼ਨ ਕਰਾ। ਦੇਖੋ ਜੀਵਨ ਦੂਸਰੇ ਦਾ ਜੀਵਨ ਸੁਧਾਰ ਦਿੰਦਾ ਹੈ। ਕਹਿੰਦੇ ਗੁਰੂ ਦਾ ਦਰਵਾਜ਼ਾ ਤਾਂ ਹਮੇਸ਼ਾ ਸਾਰਿਆਂ ਵਾਸਤੇ ਖੁੱਲ੍ਹਾ। ਫਿਰ ਕਾਰਨ ਹੋਰ ਵੀ ਚਲੋ ਦੇਖੇ, ਫਿਰ ਕਾਰਨ ਬਣਿਆ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਪਹੁੰਚ ਰਹੇ ਨੇ। ਪਤਾ ਲੱਗਿਆ ਗੁਰੂ ਨਾਨਕ ਦੇਵ ਜੀ ਨੂੰ ਨਿਜ ਆਸਣ ਤਬ ਤਜ ਕਰ ਆਏ, ਮਹਿਰ ਗ੍ਰਾਮ ਠਾਂਡੇ ਇਕ ਥਾਏ, ਸੇਵਕ ਹਮਰਾ ਆਵਤ ਸੋਈ, ਮੋਹਿ ਰਾਜ ਕੋ ਧਨੀ ਜੋ ਹੋਈ। ਫਿਰ ਗੁਰੂ ਨਾਨਕ ਦੇਵ ਜੀ ਲੈਣ ਆਏ। ਫਿਰ ਆਪਾਂ ਸਾਰੇ ਜਾਣਦੇ ਹਾਂ ਵੀ ਸੇਵਾ ਕਰਕੇ ਸਾਧ ਸੰਗਤ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਸੇਵਾ ਕਰਕੇ ਹੁਕਮ ਦੇ ਵਿੱਚ ਰਹਿ ਕਰਕੇ ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਉਹਨਾਂ ਨੇ ਵੀ ਮਹਾਂਪੁਰਖਾਂ ਦੇ ਹੁਕਮ ਦੇ ਵਿੱਚ ਰਹਿ ਕਰਕੇ ਤਾਂ ਜ਼ਿੰਦਗੀ ਸਾਧ ਸੰਗਤ ਆਪਣੀ ਸੇਵਾ ਦੇ ਵਿੱਚ ਲਾਈ ਔਰ simran ਕੀਤਾ। ਗੁਰੂ ਲਹਿਣਾ ਦੀ ਸੇਵਾ ਕਰਕੇ ਗੁਰੂ ਨਾਨਕ ਦੇਵ ਜੀ ਦਾ ਰੂਪ ਹੋ ਗਏ। ਸੋ ਆਓ ਦੋ ਸੌਖੇ ਸਾਧਨ ਨੇ, Rara Sahib ਵਾਲੇ ਮਹਾਂਪੁਰਖ ਪੜ੍ਹਦੇ ਹੁੰਦੇ ਸੀ, ਆਹ dharna ਪੜ੍ਹੋ, ਫਿਰ ਮਹਾਰਾਜ ਦੀ ਕਿਰਪਾ ਕਰਨੀ, ਸਾਡੇ ਉੱਪਰ ਕਿਰਪਾ ਕਰਨ ਵੀ ਅਸੀਂ ਇਹਨਾਂ ਨੂੰ ਕਮਾਈਏ, ਆਪ ਸੁਣਨ ਵਾਲੀ ਸਾਰੀਆਂ ਸੰਗਤਾਂ 'ਤੇ ਕਿਰਪਾ ਕਰਨ। ਨਗਰ ਸਾਧ ਸੰਗਤ, ਭਗਤ ਕਬੀਰ ਜੀ ਦਾ ਫਰਮਾਨ ਹੈ, ਤੁਹਾਡਾ ਨਗਰ ਤਾਂ ਪੂਜਣ ਦੇ ਯੋਗ ਹੈ। ਉਹ ਕਹਿੰਦੇ ਨੇ ਕਬੀਰ ਸੋ ਮੁਖ ਧੰਨ ਹੈ, ਦੇਹ ਮੁਖ ਕਹੀਐ RAM। ਕੱਲੇ ਦੀ ਕਿਹੜੀ ਗੱਲ ਹੈ, ਦੇਹੀ ਕਿਸ ਕੀ ਵਾਪਰੀ ਪਵਿੱਤਰ ਹੋਏਗੋ ਗ੍ਰਾਮ। ਮੈਂ ਬਦਲੀ ਤਾਂ ਨਹੀਂ ਕਰਦਾ, ਮੈਂ ਕਹੂੰ ਪਵਿੱਤਰ ਹੋਏਗੋ ਭਲਵਾਨ। ਭਲਵਾਨ ਕੱਲਾ ਨਹੀਂ ਪਵਿੱਤਰ ਹੋ ਗਿਆ, ਨਾਲ ਸਾਨੂੰ ਵੀ ਸਮਾਂ ਮਿਲ ਗਿਆ ਸਾਧ ਸੰਗਤ ਜੀਓ। ਇਸ ਕਰਕੇ ਆਓ ਐਸੇ ਮਹਾਂਪੁਰਖ ਜੱਗ ਦੇ ਤਾਰਕ ਸਾਨੂੰ ਰਸਤਾ ਦਿਖਾਉਣ ਵਾਸਤੇ ਆਉਂਦੇ ਨੇ, ਪਰ ਆਪ ਕਮਾਈਆਂ ਕਰਕੇ। ਦੋ ਸੌਖੇ ਸਾਧਨ, ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਂਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਂਦਾ। ਸੋ ਦੋ ਸੌਖੇ ਸਾਧਨ ਦਿੱਤੇ ਨੇ ਮਹਾਂਪੁਰਖਾਂ ਦੀਆਂ ਯਾਦਾਂ ਮਨਾ ਕਰਕੇ ਮਨੁੱਖਾ ਜਨਮ ਬੜਾ ਅਮੋਲਕ ਪ੍ਰਾਪਤ ਹੋਇਆ ਹੈ। ਇਸ ਨੂੰ ਸਫਲਾ ਕਰੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਮਹਾਰਾਜ ਦੇ ਬਚਨਾਂ 'ਤੇ ਪਹਿਰਾ ਦੇ ਕਰਕੇ gurbani ਪੜ੍ਹਨੀ, simran ਕਰਨਾ, ਸੇਵਾ ਕਰਨੀ, ਤਕੜੇ ਹੋ ਕਰਕੇ ਦਸਾਂ ਨਹੁੰ ਦੀ ਕਿਰਤ ਕਰੀ ਜਾ। ਰੋਕਿਆ ਨਹੀਂ ਮਹਾਰਾਜ ਜੀ ਨੇ। ਇਸ ਤਰ੍ਹਾਂ ਕਰਦੇ ਕਰਦੇ ਹਰ ਇੱਕ ਨਾਲ ਪਿਆਰ ਕਰੋ, ਨਫ਼ਰਤਾਂ ਨੂੰ ਮਨ ਵਿੱਚੋਂ ਕੱਢੀਏ, ਇਹਨਾਂ ਨੂੰ ਕੱਢੀਏ। ਆਹ ਨਹੀਂ ਚੰਗਾ, ਆਹ ਨਹੀਂ ਚੰਗਾ, ਨਹੀਂ। ਮਹਾਰਾਜ ਕਹਿੰਦੇ ਸਾਨੂੰ ਤਾਂ ਉਹ ਮਨਜ਼ੂਰ ਹੈ ਜਿਹੜਾ ਕਹਿੰਦਾ ਕਬੀਰ ਸਭ ਤੇ ਹਮ ਬੁਰੇ। ਦੇਖੋ ਕੈਸੀ ਫਿਲਾਸਫੀ ਹੈ। ਕਹਿੰਦੇ ਅਸੀਂ ਸਾਰਿਆਂ ਤੋਂ ਬੁਰੇ ਹਾਂ, ਹਮ ਤਜ ਭਲੋ ਸਭ ਕੋਈ, ਸਾਰਾ ਸੰਸਾਰ ਹੀ ਭਲਾ ਹੈ। ਕਿਸੇ ਨੂੰ ਕਹਿ ਦੋ ਮਾਂ ਤੇਰਾ ਪੁੱਤ ਇਹ ਚੰਗਾ ਨਹੀਂ, ਉਹ ਕੀ ਅੱਗੋਂ ਕਹੂਗੀ ਵੀ ਤੈਂ ਕੀ ਲੈਣਾ, ਮੇਰਾ ਪੁੱਤ ਹੈ ਜਿਹੋ ਜਿਹਾ ਮਰਜ਼ੀ ਹੈ। ਇਸ ਕਰਕੇ waheguru ਦੀ ਖਲਕਤ ਹੈ ਸਾਰੀ, ਆਪ ਭਲਾ। ਭਾਈ ਗੁਰਦਾਸ ਜੀ ਦਾ ਬਚਨ ਹੈ, ਉਹ ਗਿਆ ਸੀ। 2 ਕੁ ਮਿੰਟ ਬਸ ਮੈਂ ਸਮਾਪਤੀ ਕਰਦਾ। ਯੁਧਿਸ਼ਠਰ ਜੀ ਗਏ ਭਗਵਾਨ ਕ੍ਰਿਸ਼ਨ ਜੀ ਕੋਲੇ, ਕਹਿੰਦੇ ਭਗਵਾਨ ਕ੍ਰਿਸ਼ਨ ਜੀ ਬੱਲੇ ਬੱਲੇ ਅੱਜ ਬੜੇ ਖੁਸ਼ ਹੋ, ਵੱਡੇ ਤੋਂ ਵੱਡਾ ਪਾਪੀ ਤੁਹਾਡੇ ਦਰਸ਼ਨ ਕਰ ਲਵੇ ਉਹਦਾ ਵੀ ਭਲਾ ਹੋ ਜਾਵੇ। ਭਾਈ ਗੁਰਦਾਸ ਜੀ ਨੇ ਲਿਖਿਆ ਇਸ ਨੂੰ।
ਤੇ ਕਹਿੰਦੇ ਫਿਰ ਯੁਧਿਸ਼ਠਰਾ ਕਰ ਪਰਉਪਕਾਰ ਜਾ ਲੱਭ ਲਿਆ, ਸਾਰਾ ਨਗਰ ਢੂੰਡ ਮਾਰਿਆ, ਖਾਲੀ ਮੁੜਿਆ। ਇਹ ਕਹਿੰਦੇ ਲਿਆਇਆ ਨਹੀਂ। ਕਹਿੰਦੇ ਮਹਾਰਾਜ ਸਾਰਾ ਨਗਰ ਪੁੰਨੀਆਂ ਦਾ ਹੀ ਆ, ਭਲਵਾਨ ਪਿੰਡ ਤਾਂ ਸਾਰਾ ਪੁੰਨੀਆਂ ਦਾ ਹੀ ਆ, ਇੱਕੋ ਹੀ ਪਾਪੀ ਆ। ਕਹਿੰਦੇ ਉਹ ਲਿਆ। ਕਹਿੰਦੇ ਯੁਧਿਸ਼ਠਰ ਤੁਹਾਡੇ ਸਾਹਮਣੇ ਕਰਿਆ ਖੜਾ ਕਰ ਦੋ, ਕਿਰਪਾ ਮਿਹਰ ਦੀ ਨਿਗਾਹ। ਇੰਨੀ ਦੇਰ ਤੱਕ ਦੁਰਯੋਧਨ ਆ ਗਿਆ। ਕਹਿੰਦਾ ਮਹਾਰਾਜ ਅੱਜ ਬੜੇ ਉਦਾਸ ਜਿਹੇ ਨਜ਼ਰ ਆ ਰਹੇ ਹੋ, ਕੀ ਗੱਲ? ਭਲੇ ਪੁਰਸ਼ ਦੇ ਦਰਸ਼ਨ ਹੀ ਆਪਾਂ ਬੇਨਤੀ ਕਰਦੇ ਵੀ ਸਹੀ ਗੁਰਮੁਖ ਪਿਆਰੇ ਮਿਲ, ਜਿੰਨਾ ਮਿਲਿਆ ਤੇਰਾ ਨਾਮ, ਮਨ ਖੁਸ਼ ਹੋ ਜਾਵੇ ਸਾਡਾ, ਇਹੀ ਮੰਗਦੇ। ਕਹਿੰਦਾ ਮਹਾਰਾਜ ਭਲੇ ਪੁਰਸ਼ ਦੇ ਦਰਸ਼ਨ ਵੀ। ਕਹਿੰਦੇ ਨਾ ਦੁਰਯੋਧਨ ਅੱਜ ਭਲੇ ਪੁਰਸ਼ ਦੇ ਦਰਸ਼ਨ ਵੀ ਲੱਭ ਕੇ ਲਿਆ। ਸਾਰਾ ਨਗਰ ਢੂੰਡ ਮਾਰਿਆ, ਆ ਕੇ ਕਹਿੰਦਾ ਮਹਾਰਾਜ ਭਲਵਾਨ ਨਗਰ ਸਾਰਾ ਪਾਪੀਆਂ ਦਾ ਹੀ ਹੈ, ਇੱਕੋ ਹੀ ਪੁੰਨੀ ਹੈ। ਕਹਿੰਦੇ ਉਹ ਲੱਭ ਲਿਆ। ਕਹਿੰਦੇ ਦੁਰਯੋਧਨ ਤੁਹਾਡੇ ਸਾਹਮਣੇ ਖੜਾ ਕਰ ਲਓ ਦਰਸ਼ਨ। ਇਹ ਕਲਮ ਚੱਕੀ ਭਾਈ ਗੁਰਦਾਸ ਜੀ ਨੇ ਆਪਾਂ ਨੂੰ ਸਿੱਖਿਆ ਦੇਣ ਵਾਸਤੇ। ਆਪ ਭਲਾ ਸਭ ਜੱਗ ਭਲਾ, ਸਭ ਕੋ ਭਲਾ ਭਲੇ ਦੇ ਲੇਖੈ। ਕਿਉਂ ਭਲਾ ਹੈ ਅੱਗੇ ਦੱਸਣਗੇ ਉਹ। ਆਪ ਬੁਰਾ ਸਭ ਜੱਗ ਬੁਰਾ, ਸਭ ਕੋ ਬੁਰਾ ਬੁਰੇ ਦੇ ਲੇਖੈ। ਹੁਣ ਅੱਗੇ ਕਿਹਾ ਉਹਨਾਂ ਨੇ ਕਿਸਨ ਸਹਾਈ ਪਾਂਡਵਾ, ਪਾਂਡਵਾਂ ਦਾ ਸਹਾਈ ਆਪਾਂ ਸਾਰੇ ਜਾਣਦੇ ਹਾਂ, ਜੰਗ ਹੋਇਆ ਤੇ ਭਗਵਾਨ ਕ੍ਰਿਸ਼ਨ ਜੀ ਨੇ ਪਾਂਡਵਾਂ ਦਾ ਪੱਖ ਪੂਰਿਆ, ਫੌਜਾਂ ਦੇ ਦਿੱਤੀਆਂ ਸਾਰੀਆਂ ਦੁਰਯੋਧਨ ਨੂੰ, ਆਪ ਇੱਧਰ ਹੋਏ ਤੇ ਜਿੱਤ ਹੋਈ। ਜਿਹਦੇ ਵੱਲ ਹੋ ਜਾਵੇ ਉਹ ਸਾਸ ਕਦੇ ਨਹੀਂ ਹਾਰਦਾ। ਤੇ ਐਸੀ ਰਚਨਾ ਹੋਈ। ਕਿਸਨ ਸਹਾਈ ਪਾਂਡਵਾਂ, ਕਿਉਂ ਸਹਾਈ ਹੋਇਆ? ਭਾਏ ਭਗਤ ਕਰਤੂਤ ਵਸੇਖਾ, ਉਹਨਾਂ ਦੀ ਪ੍ਰੇਮਾ ਭਗਤੀ ਨੂੰ ਦੇਖ ਕੇ, ਉਹਨਾਂ ਦੀ ਕਰਤੂਤ ਕਰਨੀ ਨੂੰ ਦੇਖ ਕਰਕੇ ਉਹਨਾਂ ਦੇ ਸਹਾਈ ਹੋਏ, ਵਰਨਾ ਇੱਕੋ ਦੋਨੋਂ ਇੱਕੋ ਬਰਾਬਰ ਸੀ। ਭਗਵਾਨ ਨੂੰ ਸਾਰੇ ਇੱਕ ਬਰਾਬਰ ਹੋਇਆ ਕਰਦੇ ਨੇ। ਤੇ ਵੈਰ ਪਾਏ ਚਿੱਤ ਕੈਰਵਾਂ, ਗਣਤੀ ਗਣ ਅੰਦਰ ਕਾ ਲੇਖੈ। ਕੈਰਵਾਂ ਦੇ ਨਾਲ ਕਿਉਂ ਦੁਸ਼ਮਣੀ, ਦੁਸ਼ਮਣੀ ਤਾਂ ਨਹੀਂ ਸੀ, ਪਰ ਕਿਉਂ ਪੱਖ ਪੂਰਿਆ ਇਹਨਾਂ ਦਾ, ਉਹਨਾਂ ਦਾ ਕਿਉਂ ਨਹੀਂ ਪੂਰਿਆ? ਕਹਿੰਦੇ ਉਹਨਾਂ ਦੇ ਮਨ ਵਿੱਚ ਵੈਰ ਭਾਵ ਸੀ, ਪਾਂਡਵਾਂ ਨਾਲ ਵੈਰ ਧਾਰਨ ਕਰਿਆ। ਦੂਸਰਾ ਗਣਤੀ ਗਣ ਅੰਦਰ ਕਾ ਲੇਖਾ ਹੈ। ਜਦੋਂ ਭਗਵਾਨ ਕ੍ਰਿਸ਼ਨ ਜੀ ਮਿਲਣ ਦੇ ਵਾਸਤੇ ਗਏ, ਦੁਰਯੋਧਨ ਨੂੰ ਸਮਝਾ ਦਈਏ ਵੀ ਉਹ ਕਾਹਦੇ ਵਾਸਤੇ ਲੜਨਾ, ਤੇਰੇ ਭਰਾ ਨੇ ਥੋੜ੍ਹੀ ਜਿਹੀ ਰਹਿਣ ਨੂੰ ਜ਼ਮੀਨ ਦੇ ਦੇ। ਕਹਿੰਦੇ ਦੁਰਯੋਧਨ ਘੋੜਿਆਂ ਦੇ ਤਬੇਲੇ 'ਚ ਚਲਿਆ ਗਿਆ। ਕਿਉਂ ਚਲਿਆ ਗਿਆ? ਵੀ ਇੱਥੇ ਮੈਨੂੰ ਭਗਵਾਨ ਜੀ ਦਾ ਉੱਠ ਕੇ ਸਤਿਕਾਰ ਕਰਨਾ ਪਊਗਾ, ਹੈ ਤਾਂ ਗਵਾਲਾ ਹੀ ਹੈ, ਮੈਂ ਚੱਕਰਵਰਤੀ ਰਾਜਾ, ਗਣਤੀ ਗਣਦਾ ਸੀ, ਆਪਣੇ ਆਪ ਨੂੰ ਵੱਡਾ ਮੰਨਦਾ ਸੀ। ਗੁਰੂ ਘਰ ਦੇ ਵਿੱਚ ਵੱਡਾ ਨਹੀਂ ਸਾਧ ਸੰਗਤ, ਇੱਥੇ ਸੋ ਵੱਡਾ ਜਿਨ ਰਾਮ ਲਿਵ ਲਾਈ। ਇਸ ਕਰਕੇ ਗਣਤੀ ਗਣ ਅੰਦਰ ਕਾ ਲੇਖਾ, ਭਲਾ ਬੁਰਾ ਪਰਵੰਨਿਆ। ਉਹਨੂੰ ਕਹਿੰਦੇ ਦੁਰਯੋਧਨ ਨੂੰ ਕਹਿੰਦੇ ਤੂੰ ਭਲਾ ਲੱਭ ਲਿਆ, ਯੁਧਿਸ਼ਠਰ ਨੂੰ ਕਹਿੰਦੇ ਤੂੰ ਬੁਰਾ ਲੱਭ ਲਿਆ। ਭਲਾ ਬੁਰਾ ਪਰਵੰਨਿਆ ਭਾਲਣ ਗਏ ਨਾ ਦ੍ਰਿਸ਼ਟ ਸਰੇਖੈ। ਭਲਾ ਨਾ ਕੋਈ ਦੁਰਯੋਧਨ ਹੈ, ਦੁਰਯੋਧਨ ਨੂੰ ਸਾਰੇ ਨਗਰ ਵਿੱਚੋਂ ਭਲਾ ਨਹੀਂ ਲੱਭਿਆ, ਨਗਰ ਉਹੀ ਹੈ। ਯੁਧਿਸ਼ਠਰ ਕੋ ਬੁਰਾ ਨਾ ਦੇਖਿਆ, ਯੁਧਿਸ਼ਠਰ ਨੂੰ ਕੋਈ ਬੁਰਾ ਨਹੀਂ ਦਿਸਿਆ। ਅਖੀਰ ਤੇ ਭਾਈ ਗੁਰਦਾਸ ਜੀ ਨੇ ਰੌਲਾ ਮੁਕਾ ਦਿੱਤਾ।
ਉਹ ਕਹਿੰਦੇ ਕਰਵਾ ਹੋਏ, ਕਰਵਾ ਹੁੰਦਾ ਕਰਵਾ ਵਰਤ, ਕੁੱਜਾ ਜਿਹਾ ਹੁੰਦਾ, ਉਹਨੂੰ ਕਰਵਾ ਕਹਿੰਦੇ ਨੇ। ਉਹਨੂੰ ਕਈਆਂ ਨੂੰ ਟੂਟੀ ਲੱਗੀ ਹੁੰਦੀ ਹੈ ਸਾਈਡ ਤੇ। ਭਾਈ ਗੁਰਦਾਸ ਜੀ ਨੇ ਦੇਖੋ ਉਦਾਹਰਨਾਂ ਦੇ ਢੇਰ ਲਾਏ। ਉਹ ਗੁਰੂ ਅਰਜਨ ਜੀ ਦੇਵ ਜੀ ਨੇ ਵਰ ਦਿੱਤਾ ਭਾਈ ਗੁਰਦਾਸ ਜੀ ਦੀ ਬਾਣੀ ਨੂੰ। ਹੋਏ ਪ੍ਰਸੰਨ ਤਬ ਗੁਰਵਰ ਦੀਨੋ, ਤਬ ਬਾਣੀ ਫਲ ਹੋਏ ਬੁਲੰਦ। ਪੜਤ ਸੁਨਤ, ਜਿਹੜਾ ਪੜੂਗਾ ਭਾਈ ਜੀ ਤੁਹਾਡੀ ਬਾਣੀ ਨੂੰ, ਪੜਤ ਸੁਨਤ ਗੁਰਸਿੱਖੀ ਪ੍ਰਾਪਤ, ਉਹਨੂੰ ਗੁਰਸਿੱਖੀ ਪ੍ਰਾਪਤ ਹੋ ਕੇ, ਕਿਉਂਕਿ ਇੱਥੋਂ ਗੁਰਸਿੱਖੀ ਦੀ ਮੰਜ਼ਿਲਾਂ ਦਾ ਪਤਾ ਲੱਗਦਾ ਹੈ, ਗੁਰੂ ਦੀ ਵਡਿਆਈ ਹੈ, ਨਿਰੀ ਨਿਰੋਲ ਵਡਿਆਈ ਹੈ। ਪੜਤ ਸੁਨਤ ਗੁਰਸਿੱਖੀ ਪ੍ਰਾਪਤ, ਸਤਿਗੁਰ ਸਰਧਾ ਵਧੇ ਆਨੰਦ। ਗੁਰੂ ਮਹਾਰਾਜ ਜੀ ਪ੍ਰਤੀ ਸਰਧਾ ਵਧੂਗੀ ਜਦੋਂ ਭਾਈ ਜੀ ਨੂੰ ਪੜਾਂਗੇ, ਜਦੋਂ ਪੜਾਂਗੇ ਉਹਨਾਂ ਨੂੰ ਨਾ, ਜਦੋਂ ਕਹਿਣਗੇ ਸ੍ਰੀ ਗੁਰੂ ਦਿਆਲ ਕੀ ਦਇਆ ਨਾ ਆਨ ਦੇਵ ਮੈਂ, ਕਹਿੰਦੇ ਸੱਚ ਕਹਿੰਦੇ? ਕਹਿੰਦੇ ਹਾਂ। ਕਹਿੰਦੇ ਕਿਤੇ ਵੀ ਨਹੀਂ। ਉਹ ਕਹਿੰਦੇ ਖੰਡ ਬ੍ਰਹਮੰਡ ਉਹਦਾ ਅਸਤਲੋ ਧਾਈਐ, ਸਾਰੀ ਦੁਨੀਆ ਦੇ ਉੱਪਰ ਸੂਰਜ ਚੜ੍ਹਦੇ ਤੋਂ ਛਿਪਦੇ ਤੱਕ ਸਾਰੀ ਉਮਰ ਲੱਭਦਾ ਫਿਰੀ ਜਾਓ, ਕਹਿਣਾ ਪਊਗਾ ਸਤਿਗੁਰ ਤੁਲ ਨਾ ਮਿਹਰਬਾਨ, ਮਾਤ ਪਿਤਾ ਨਾ ਦੇਵ ਸਵਾਏ, ਨਾ ਮਾਂ ਪਿਓ ਨਾ ਦੇਵ ਤੇ, ਜਿਹੋ ਜਿਹਾ ਮਿਹਰ ਮਹਾਰਾਜ ਜੀ ਕਿਰਪਾ ਕਰਕੇ ਸਾਰਾ ਕੁਝ ਹੀ ਵਾਰ ਦਿੱਤਾ, ਇਦੋਂ ਉੱਪਰ ਦੀ ਕੀ ਹੋਊਗਾ। ਸੋ ਇਸ ਕਰਕੇ ਭਾਈ ਜੀ ਕਹਿੰਦੇ ਕਰਵਾ ਹੋਏ ਸੋ ਟੂਟੀ ਵੇਖਾ, ਗੱਲ ਮੁਕਾਓ ਜਿਹੜਾ ਉਹ ਕੁੱਜੇ ਵਿੱਚ ਹੋਊਗਾ, ਜਦੋਂ ਟੇਢਾ ਕਰਾਂਗੇ ਟੂਟੀ ਚੋਂ ਅੰਦਰੋਂ ਨਿਕਲ ਆਉਣਾ ਹੈ। ਇਸ ਕਰਕੇ ਗੁਰਸਿੱਖਾ ਹਰ ਇੱਕ ਨਾਲ ਤੂੰ ਪਿਆਰ ਕਰ, ਨਫ਼ਰਤਾਂ ਨੂੰ ਕੱਢ ਮਨ ਦੇ ਵਿੱਚੋਂ, ਆਹ ਨਹੀਂ ਚੰਗਾ, ਆਹ ਨਹੀਂ ਚੰਗਾ, ਨਹੀਂ ਤੂੰ ਆ ਕੇ ਕਹਿ ਦੇ ਮਹਾਰਾਜ ਸਭ ਔਗੁਣ, ਮੈਂ ਤਾਂ ਔਗੁਣਾਂ ਨਾਲ ਭਰਿਆ ਹੋਇਆ, ਕਿਰਪਾ ਕਰ ਦਿਓ। ਡਾਕਟਰ ਕੋਲੇ ਜਾਵਾਂਗੇ, ਡਾਕਟਰ ਕਹਿੰਦਾ ਕੀ ਕਰਨਾ ਹੈ, ਆਪਾਂ ਕਹਾਂਗੇ ਮੈਂ ਤਾਂ ਰੋਗ ਤੋਂ ਰਹਿਤ ਤਾਂ, ਉਹ ਕਹੂਗਾ ਫਿਰ ਉੱਠ ਕੇ ਘਰੇ ਜਾ, ਮਰੀਜ਼ਾਂ ਨੇ ਵੀ ਆਉਣਾ, ਇੱਥੇ ਬੈਠਣਾ, ਕਿਸੇ ਨੇ ਕੋਈ ਗੁਪਤ ਰੋਗ ਦੱਸਣਾ ਹੁੰਦਾ, ਤੂੰ ਆਪਣੇ ਘਰ ਨੂੰ ਜਾ। ਮਹਾਰਾਜ ਨੂੰ ਕਹਾਂਗੇ ਮਹਾਰਾਜ ਸੰਤ ਹਾਂ, ਮੈਂ ਵਿਦਵਾਨ ਹਾਂ ਬਹੁਤ ਵੱਡਾ, ਮੈਂ ਤਾਂ ਹਾਂ। ਮਹਾਰਾਜ ਜੀ ਕਹਿਣਗੇ ਬਣਿਆ ਰਹਿ, ਤੂੰ ਮਾਰ ਨੂੰ ਕਹਿ ਮੂਰਖ ਹਾਂ ਮਹਾਰਾਜ ਜੀ, ਮੂਰਖ ਹਾਂ, ਕਿਰਪਾ ਕਰ ਦਿਓ, ਧਰ ਦਿਓ ਮੇਰੇ ਸਿਰ ਦੇ ਉੱਪਰ ਛਟੀ ਜੀ ਧਰ ਦਿਓ ਮਹਾਰਾਜ, ਕਿਰਪਾ ਕਰ ਦਿਓ। ਜਿਵੇਂ santbaba ਬਲਵੰਤ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਤੇ ਹੋਰ ਕਿੰਨਿਆਂ ਨੂੰ ਮਹਾਰਾਜ ਜੀ ਕਿਰਪਾ ਕਰਕੇ ਆਪ ਜੀ ਨੇ ਵੱਡੀ ਵੱਡੀਆਂ ਪਦਵੀਆਂ ਦਿੱਤੀਆਂ ਨੇ, ਕਿਰਪਾ ਕਰਕੇ ਉਹਨਾਂ ਦੇ ਨਾਲ ਸਾਨੂੰ ਵੀ ਤਾਰ ਦਿਓ। ਆਓ ਇਹ ਬੇਨਤੀਆਂ ਦਿਨ ਰਾਤ ਕਰਦੇ ਰਹੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖੇਮਾ ਦਾ ਜਾਚਕ ਹੈ, ਪਰ ਅਰਦਾਸ ਬੇਨਤੀ ਹੈ ਬਈ ਸੰਗਤ ਨਾਲ ਪਿਆਰ ਹੈ, ਅਰਦਾਸਾਂ ਬੇਨਤੀਆਂ ਕਰਿਓ। ਹੁਣ ਤਾਂ ਨੇੜੇ ਜੇ ਕੰਮ ਲੱਗਿਆ ਵੀ ਮਹਾਰਾਜ ਇਹ ਬੁੱਢਾ ਸੁਣਾਉਂਦਾ ਹੀ ਨਾ ਰਹਿ ਜਾਵੇ, ਇਹ ਤੇ ਵੀ ਨਾਲ ਕਿਰਪਾ ਕਰ ਦਿਓ ਮਹਾਰਾਜ, ਅੰਦਰ ਵਸ ਜਾਵੇ, ਆਪਾਂ ਕਮਾ ਲਈਏ, ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਬਹੁਤ ਭੁੱਲਾਂ ਗਲਤੀਆਂ ਹੋਈਆਂ ਨੇ, ਖਿਮਾ ਦੇ ਜਾਚਕਾਂ। ਗੁਰਫਤਿਹ ਦੀ ਸਾਂਝ ਆਉਣ ਵਾਲਾ ਸਮਾਂ ਪਿਆਰ ਨਾਲ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਧੰਨ ਧੰਨ santishersinghji ਮਹਾਰਾਜ, ਧੰਨ ਧੰਨ ਸੰਤ ਕਿਸ਼ਨ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਕਰਮ ਸਿੰਘ ਜੀ ਮਹਾਰਾਜ। ਸਿੱਧਸਰ ਭੀਖੀ ਵਾਲਿਆਂ ਦੇ ਅਸ਼ੀਰਵਾਦ ਦਾ ਸਦਕਾ ਇਹ ਜਥਾ